ਦੇਰ ਰਾਤ ਕਰਿਆਨੇ ਦੀ ਦੁਕਾਨ ਅੰਦਰ ਅਚਾਨਕ ਅੱਗ ਲੱਗਣ ਨਾਲ ਮੁਹੱਲੇ ਵਿੱਚ ਹਫੜਾ ਦਫੜੀ ਮਚ ਗਈ। ਦੁਕਾਨ ਦਾ ਮਾਲਕ ਦੁਕਾਨ ਦੇ ਉੱਪਰ ਰਹਿੰਦਾ ਸੀ, ਜਿਸ ਦੀ ਅੱਗ ਦੇ ਧੂੰਏਂ ਨਾਲ ਮੌਤ ਹੋ ਗਈ। ਬਟਾਲਾ ਦੇ ਓਹਰੀ ਮੁਹੱਲੇ ਵਿੱਚ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦੋਂ ਲਾਡਾ ਕਰਿਆਨਾ ਸਟੋਰ ਅੰਦਰ ਅਚਾਨਕ ਅੱਗ ਲੱਗ ਗਈ। ਅੱਗ ਨੇ ਇੰਨਾ ਵਿਸ਼ਾਲ ਰੂਪ ਧਾਰਨ ਕਰ ਲਿਆ ਕਿ ਦੁਕਾਨ ਅੰਦਰ ਪਿਆ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਅੱਗ ਜ਼ਿਆਦਾ ਭਿਆਨਕ ਹੋਣ ਕਰਕੇ ਦਮਕਲ ਵਿਭਾਗ ਦੀਆਂ ਗੱਡੀਆਂ ਨੇ ਤਿੰਨ ਘੰਟੇ ਦੀ ਭਾਰੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਦੁਕਾਨ ਦੇ ਮਾਲਕ ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਹਨਾਂ ਨੂੰ ਰਾਤੀ ਡੇਢ ਵਜੇ ਦੇ ਕਰੀਬ ਜਦੋਂ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਅੰਦਰ ਅੱਗ ਲੱਗੀ ਹੋਈ ਹੈ, ਜਦੋਂ ਉਹਨਾਂ ਆ ਦੇਖਿਆ ਤਾਂ ਅੱਗ ਪੂਰੀ ਤਰ੍ਹਾਂ ਦੁਕਾਨ ਅੰਦਰ ਫੈਲ ਚੁੱਕੀ ਸੀ, ਜਿਸ ਤੋਂ ਬਾਅਦ ਮੌਕੇ ਤੇ ਦਮਕਲ ਵਿਭਾਗ ਨੂੰ ਸੂਚਿਤ ਕੀਤਾ ਗਿਆ ਤੇ ਮੌਕੇ ਤੇ ਦਮਕਲ ਵਿਭਾਗ ਦੀਆਂ ਪਹੁੰਚੀਆਂ ਗੱਡੀਆਂ ਨੇ ਅੱਗ ਤੇ ਤਿੰਨ ਘੰਟੇ ਦੀ ਭਾਰੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਉਹਨਾਂ ਕਿਹਾ ਕਿ ਦੁਕਾਨ ਦੇ ਮਾਲਕ ਦੀ ਬਹੁਤ ਭਾਲ ਕੀਤੀ ਗਈ ਤੇ ਅੱਗ ਜ਼ਿਆਦਾ ਹੋਣ ਕਰਕੇ ਪਤਾ ਨਹੀਂ ਚੱਲ ਸਕਿਆ ਕਿ ਕਰੀਬ ਸਵੇਰੇ ਢਾਈ ਵਜੇ ਉਸ ਨੂੰ ਦੁਕਾਨ ਦੇ ਉੱਪਰ ਹੀ ਮ੍ਰਿਤਕ ਪਾਇਆ ਗਿਆ।
ਇਹ ਰਾਤ ਨੂੰ ਨਾ ਅੱਗ ਲੱਗ ਗਈ ਸੀ ਕੋਈ ਇੱਕ ਕੁ ਵਜੇ। ਸਾਨੂੰ ਡੇਢ ਕੁ ਵਜੇ ਪਤਾ ਲੱਗਾ ਸੀ। ਜਦੋਂ ਅਸੀਂ ਆਏ ਉਦੋਂ ਅੱਗ ਬਹੁਤ ਫੈਲ ਚੁੱਕੀ ਸੀ ਅਤੇ ਜਦੋਂ ਅਸੀਂ ਉ- ਦੇਖਿਆ ਤਾਂ ਅੱਗ ਨਾਲ ਉਹਨਾਂ ਨੇ ਦੇਖਿਆ ਨੇ ਲੱਭਣ ਦੀ ਕੋਸ਼ਿਸ਼ ਕੀਤੀ ਪਰ ਇਹ ਮਿਲੇ ਨਹੀਂ। ਫਿਰ ਜਾ ਕੇ ਕੋਈ ਢਾਈ ਕੁ ਵਜੇ ਇਹਨਾਂ ਦਾ ਪਤਾ ਲੱਗਾ ਕਿ ਉੱਪਰ ਹੈ। ਉਸ ਟਾਈਮ ਜਦੋਂ ਇਹਨਾਂ ਨੂੰ ਲੈ ਕੇ ਗਏ, ਇਹਨਾਂ ਦੀ ਡੈਥ ਹੋ ਚੁੱਕੀ।
ਅੰਦਰ ਹੀ ਸੜ ਗਏ ਸੀ?
ਨਹੀਂ, ਸੜੇ ਨਹੀਂ ਹੈ, ਉੱਦਾਂ ਹੀ ਡਿੱਗ ਕੇ ਅਟੈਕ ਲਾ ਲਓ।
ਹਾਂਜੀ। ਤੇ ਨੁਕਸਾਨ ਕਿੰਨਾ ਕੁ ਹੋਇਆ ਇਹਨਾਂ ਦਾ? ਕਿੰਨੀਆਂ ਦੁਕਾਨਾਂ ਸੀ?
ਨੁਕਸਾਨ ਲੱਖਾਂ ਦਾ ਹੀ ਹੈ ਜੀ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ।
ਕਾਹਦੀ ਦੁਕਾਨ ਸੀ ਜੀ ਇਹ?
ਇਹਨਾਂ ਦਾ ਕਰਿਆਨੇ ਦਾ।
ਅੰਦਰ ਤਿੰਨ ਚਾਰ ਦੁਕਾਨਾਂ ਦਾ ਸੜਿਆ।
ਉਹ ਗੋਦਾਮ ਬਣੇ ਦੇ ਆ ਨਾ।
ਉਹ ਇਹਨਾਂ ਦਾ ਹੀ?
ਇਹਨਾਂ ਦਾ ਸਾਰੇ ਸਾਰਾ ਬਿਲਕੁਲ ਕੁਛ ਨਹੀਂ ਬਚਿਆ।
ਇਹਨਾਂ ਦੀ ਫੈਮਿਲੀ ਚ ਕੌਣ ਕੌਣ ਹੈ?
ਇਹਨਾਂ ਦਾ ਇੱਕ ਬੇਟਾ, ਦੋ ਬੇਟੀਆਂ।
ਮੈਰਿਡ ਹੈ ਸਾਰੇ?
ਹਾਂ।
ਮੇਰੇ ਫੁੱਫੜ ਜੀ ਹੈ, ਕਰਿਆਨੇ ਦੀ ਦੁਕਾਨ ਸੀ। ਪਤਾ ਹੀ ਨਹੀਂ ਚੱਲਿਆ। ਕੱਲ ਰਾਤ ਨੂੰ ਬਾਰਾਂ ਵਜੇ ਤੱਕ ਤਾਂ ਬਿਲਕੁਲ ਸਭ ਠੀਕ ਸੀ। ਇੱਕਦਮ ਹੀ ਲੋਕਾਂ ਨੇ ਦੱਸਿਆ ਕਿ ਅੱਗ ਲੱਗੀ ਉਹਨਾਂ ਨੇ। ਉਸ ਤੋਂ ਬਾਅਦ ਕਿਸੇ ਨੂੰ ਕੁਝ ਨਹੀਂ ਪਤਾ ਕੀ ਹੋਇਆ।
ਕਾਹਦੀ ਦੁਕਾਨ ਸੀ?
ਕਰਿਆਨੇ ਦੀ ਦੁਕਾਨ ਹੈ।
ਇਹਨਾਂ ਦੇ ਪਰਿਵਾਰ ਚ ਕੌਣ ਕੌਣ ਸੀ ਜਿਹਨਾਂ ਦੀ ਡੈਥ ਹੋਈ ਹੈ?
ਬੇਟਾ ਹੈ, ਦੋ ਬੇਟੀਆਂ, ਮੈਰਿਡ ਹੈ ਸਾਰੇ। ਬੇਟੀ ਅੰਮ੍ਰਿਤਸਰ ਹੈ ਇੱਕ, ਇੱਕ ਇੱਥੇ ਬਟਾਲੇ ਧਰਮਪੁਰਾ ਕਲੋਨੀ ਹੈ। ਇਕੱਲੇ ਹੀ ਸੀਗੇ ਘਰ, ਵਾਈਫ ਦੀ ਡੈਥ ਹੋ ਗਈ ਦੀ ਇਹਨਾਂ ਦੀ, ਮੇਰੇ ਬੂਆ ਜੀ ਦੀ।
ਕਦੋਂ ਪਤਾ ਲੱਗਾ ਤੁਹਾਨੂੰ ਰਾਤੀ ਫਿਰ ਕਿਸ ਤਰ੍ਹਾਂ ਪਤਾ ਲੱਗਾ?
ਇੱਕ ਵਜੇ ਕਾਲ ਆ ਗਈ, ਇੱਕ ਵਜੇ ਆਪਾਂ ਆ ਗਏ ਸੀ, ਬਟ ਫਾਇਰ ਬ੍ਰਿਗੇਡ ਵੀ ਆ ਗਈ ਦੀ, ਬਟ ਇੰਨਾ ਕੁ ਧੂੰਆਂ ਸੀ ਕਿ ਸਾਰੇ ਕਮਰੇ ਉੱਪਰ ਸਭ ਦਰਵਾਜ਼ੇ ਤੋੜ ਤਾੜ ਕੇ ਇਹ ਕਿਚਨ 'ਚੋਂ ਮਿਲੇ ਆ।
ਕਿਚਨ ਚ?
ਕਿਚਨ 'ਚ ਗਿਰੇ ਪਏ ਸੀ। ਕਿ ਇਹਨਾਂ ਨੂੰ ਫੋਨ ਬੜੇ ਕੀਤੇ, ਬਟ ਫੋਨ ਕੋਈ ਚੁੱਕਿਆ ਹੀ ਨਹੀਂ ਇਹਨਾਂ ਨੇ।
ਨਾਂ ਕੀ ਜੀ ਤੁਹਾਡਾ? ਤੁਹਾਡਾ ਨਾਂ ਕੀ?
ਮੇਰਾ ਬਿੱਟੂ ਮਹਾਜਨ।
ਕੁਮਾਰ ਜੀ, ਕੀ ਹੋਇਆ ਇੱਥੇ?
ਇੱਥੇ ਰਾਤੀ ਸਾਨੂੰ ਸਾਢੇ ਬਾਰਾਂ ਪੌਣੇ ਕੋਈ ਫੋਨ ਗਿਆ ਬਾਜ਼ਾਰ ਤੋਂ ਕਿਸੇ ਦਾ ਵੀ ਐਸ ਐਸ ਆਰ ਲਾਗੇ ਮਹਾਜਨ ਦੀ ਦੁਕਾਨ ਨੂੰ ਅੱਗ ਲੱਗ ਗਈ ਹੈ। ਅਸੀਂ ਬਾਹਰ ਆਏ ਹਾਂ ਤੇ ਸਾਡੇ ਆਉਣ ਤੋਂ ਪਹਿਲਾਂ ਕਾਫੀ ਲੋਕ ਬਾਹਰ ਆ ਚੁੱਕੇ ਨੇ ਸੀ ਤੇ ਮੇਨ ਜਿਹੜਾ ਗੇਟ ਸੀ ਉਹਨਾਂ ਖੁੱਲ੍ਹਾ ਸੀ ਤੇ ਅਸੀਂ ਪੁੱਛਿਆ ਗੇਟ ਕਿਹਨੇ ਖੋਲ੍ਹਿਆ? ਉਹ ਕਹਿੰਦੇ ਜੀ ਲਾਡੇ ਸ਼ਾਹ ਆਏ ਸੀ ਥੱਲੇ, ਜਦੋਂ ਉਹਨਾਂ ਨੇ ਦੇਖੀ ਵੀ ਅੱਗ ਲੱਗੀ, ਅੱਗ ਖੱਪ ਪਾਉਂਦੇ ਰਹੇ, ਅੱਗ ਲੱਗੀ, ਅੱਗ ਲੱਗੀ, ਤੇ ਆਪੇ ਫਿਰ ਪਤਾ ਨੀ ਲੱਗਾ ਕਿੱਧਰ ਗਏ ਨੇ। ਠੀਕ ਹੈ ਜੀ, ਉਸ ਤੋਂ ਬਾਅਦ ਫਾਇਰ ਬ੍ਰਿਗੇਡ ਵਾਲੇ ਫੋਨ ਕੀਤਾ। ਫਾਇਰ ਬ੍ਰਿਗੇਡ ਵੀ ਅੱਧੇ ਪੌਣੇ ਘੰਟੇ ਬਾਅਦ ਫਾਇਰ ਬ੍ਰਿਗੇਡ ਵੀ ਗੱਡੀਆਂ ਆ ਗਈਆਂ ਉਹਨਾਂ ਦੀਆਂ। ਉਹਨਾਂ ਨੇ ਅੱਗ ਤੇ ਕਾਬੂ ਪਾ ਲਿਆ ਗਿਆ। ਮੁੜ ਕੇ ਫਿਰ ਉਹਨਾਂ ਨੇ ਫਾਇਰ ਬ੍ਰਿਗੇਡ ਵਾਲਿਆਂ ਨੇ ਜਾ ਕੇ ਉੱਪਰ ਸਾਰਾ ਚੈੱਕਅਪ ਕੀਤਾ, ਫਿਰ ਸਾਰਾ ਦੇਖਿਆ, ਫਿਰ ਲਾਡੇ ਸ਼ਾਹ ਨੂੰ ਰਸੋਈ ਦੇ ਵਿੱਚੋਂ ਉ- ਉੱਥੇ ਡਿੱਗੇ ਪਏ ਸੀ ਰਸੋਈ 'ਚ, ਉੱਥੋਂ ਉਹਨਾਂ ਨੇ ਕੱਢ ਕੇ ਲਿਆਂਦਾ, ਫਿਰ ਚੁੱਕ ਕੇ ਸਿਵਲ ਹਸਪੀਟਲ ਖੜਿਆ। ਉੱਥੇ ਜਾ ਕੇ ਉਹਨਾਂ ਨੇ ਇਹਨਾਂ ਨੂੰ ਡੈਥ ਘੋਸ਼ਿਤ ਕਰਤਾ।
ਜੇ ਪਰਿਵਾਰ ਦੇ ਮੈਂਬਰ ਹੈਗੇ?
ਪਰਿਵਾਰ ਦੇ ਮੈਂਬਰ ਸੀ ਇਹਨਾਂ ਦਾ ਬੇਟਾ ਔਰ ਬਹੂ। ਬੇਟਾ ਆਪਣੇ ਸਸੁਰਾਲ ਗਿਆ ਸੀ ਆਪਣੀ ਬੀਵੀ ਨਾਲ ਤੇ ਬੀਵੀ ਉਹ ਥੋੜੀ ਠੀਕ ਨਹੀਂ ਹੈਗੀ, ਉਹਦੇ ਕਰਕੇ ਉੱਥੇ ਗਏ ਸੀ। ਆਪਣੇ ਫਾਦਰ ਸਾਹਿਬ ਨੂੰ ਨਾਲ ਖੜਿਆ ਉਹਨਾਂ ਨੇ, ਉੱਥੇ ਰੋਟੀ ਰੂਟੀ ਖਾ ਕੇ ਫਿਰ ਘਰ ਵਾਪਸ ਛੱਡ ਕੇ ਗਏ ਉਹਨਾਂ ਨੂੰ। ਤੇ ਉਸ ਤੋਂ ਬਾਅਦ ਇਹ ਨਹੀਂ ਪਤਾ ਕਿੰਨੇ ਵਜੇ ਅੱਗ ਲੱਗ ਗਈ ਹੈ ਤੇ ਕੀ ਕਾਰਨ ਬਣਿਆ, ਇਹ ਨਹੀਂ ਪਤਾ ਲੱਗਾ ਕੀ ਹੋਇਆ।
ਉਹ ਅੱਗ ਦੇ ਕਾਰਨਾਂ ਦਾ ਨਹੀਂ ਪਤਾ ਲੱਗਿਆ।
ਅੱਗ ਦੇ ਕਾਰਨ ਦਾ ਨਹੀਂ ਪਤਾ ਲੱਗ ਸਕਿਆ ਕੋਈ।
ਕਿੰਨਾ ਕੁ ਨੁਕਸਾਨ ਹੋਇਆ ਹੈ?
ਨੁਕਸਾਨ ਤੇ ਦੇਖੋ ਜੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਕ ਅੰਦਰ ਸਾਰੀ ਦੁਕਾਨ ਭਰੀ ਹੁੰਦੀ ਹੈ, ਚਾਰ ਪੰਜ ਗੋਦਾਮ ਨੇ, ਮੋਟਰਸਾਈਕਲ ਅੰਦਰ ਲੱਗਾ ਦਾ ਸੀ, ਹਰ ਚੀਜ਼ ਜੋ ਵੀ ਹੈਗਾ ਕੁਝ ਨਹੀਂ ਬਚਿਆ, ਸਭ ਕੁਝ ਜਿਹੜਾ ਹੈਗਾ ਬਿਲਕੁਲ ਫਨਾਹ ਹੋ ਗਿਆ।
India Crime News, जुल्म के खिलाफ जंग। आप देख रहे हैं India Crime News.